ਸਾਰਾ ਸਾਲ ਸਾਨੂੰ ਇਸ ਦਿਨ ਦੀ ਬਹੁਤ ਉਡੀਕ ਰਹਿੰਦੀ ਹੈ ਤੇ ਅਸੀਂ ਪੁਰਾਣੇ ਰੀਤੀ ਮੁਤਾਬਕ ਇੱਕ ਦਿਨ ਨਹੀਂ ਤੀਆਂ ਲਾਉਂਦੀਆਂ, ਅਸੀਂ ਤੀਜ ਵਾਲੇ ਦਿਨ ਲਾ ਕੇ ਤੇ ਪੁੰਨਿਆ ਨੂੰ ਬੱਲੋ ਪਾਉਂਦੇ ਹਾਂ। ਕੱਲ੍ਹ ਕਿਉਂਕਿ ਰੱਖੜੀ ਸੀ, ਇਸ ਕਰਕੇ ਸਭ ਭੈਣਾਂ ਰੱਖੜੀ ਬੰਨ੍ਹਣ ਗਈਆਂ ਹੋਈਆਂ ਸੀ। ਇਸ ਕਰਕੇ ਜਿਹੜਾ ਪ੍ਰੋਗਰਾਮ ਹੈ ਉਹ ਅੱਜ ਦੇ ਦਿਨ ਤੇ ਰੱਖਿਆ ਗਿਆ। ਇੱਥੇ ਆ ਕੇ ਸਾਰੀਆਂ ਆਪਦੇ ਗੁੱਭ ਗੁਬਾਟ ਕੱਢਦੀਆਂ।
ਜਾਵੇ ਨੀ ਕਾਲੀ ਕਾਲੀ ਪੈਰ ਵੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ ਕਾਲੀ ਕਾਲੀ ਪੈਰ ਵੱਟ ਲੈ। ਰੱਸੇ ਵੱਟ ਲੋ, ਪੈੜੇ ਵੱਟ ਲੋ, ਗਿਣ ਗਿਣ ਲਾ ਲੋ ਟਾਲੀਆਂ, ਬਈ ਬਾਵੇ ਸੋਹਣੀ ਵੇਰ ਦੇ। ਲੜਿਆਂ ਵਿੱਚ ਸਲਾਈਆਂ ਬਈ ਵੱਧ ਕੇ ਨਾ ਬੋਲਦੀਆਂ, ਅਸੀਂ ਵੱਡਿਆਂ ਘਰਾਂ ਦੀਆਂ ਜਾਈਆਂ ਬਈ ਵੱਧ ਕੇ ਨਾ ਬੋਲਦੀਆਂ।
ਗੱਡ ਗਡੀਰੇ ਵਾਲਿਆ, ਗੱਡਾ ਹੌਲੀ ਹੌਲੀ ਤੋਰ। ਮੇਰੇ ਦੁਲਹਨ ਕਲਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦੇ।
ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਰਾਈ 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 ਰਸਤਾ ਛੋੜ ਦਿਓ, ਰਾਈ ਰਸਤਾ ਛੋੜ ਦਿਓ।
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ ਨੀ। ਅੱਜ ਗਿੱਧੇ ਵਿੱਚ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ ਨੀ। ਅੱਜ ਗਿੱਧੇ ਵਿੱਚ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ ਨੀ। ਅੱਜ ਗਿੱਧੇ ਵਿੱਚ, ਗਿੱਧੇ ਵਿੱਚ ਭੜਥੂ ਪਾਉਣਗੀਆਂ।
ਮੇਰਾ ਮਾਹੀ ਚੰਗਾ, ਉਹ ਤੂੰ ਚੰਗੀ ਉਹਦੀ ਮਾਂ ਨੀ, ਧੁੱਪੇ ਜਾਂਦੀ ਹੱਥਾਂ ਦੀ ਕਰਦੀ
ਛਾਂ ਨੀ, ਧੁੱਪੇ ਜਾਂਦੀ ਹੱਥਾਂ ਦੀ ਕਰਦੀ ਛਾਂ ਨੀ, ਧੁੱਪੇ ਜਾਂਦੀ ਹੱਥਾਂ ਦੀ ਕਰਦੀ ਛਾਂ ਨੀ, ਧੁੱਪੇ ਜਾਂਦੀ ਹੱਥਾਂ ਦੀ ਕਰਦੀ।
ਇੱਕ ਰੁੱਖ ਦੇ ਪੱਤੇ ਹਰੀਆਂ, ਇੱਕ ਰੁੱਖ ਦੇ ਪੱਤੇ ਹਰੀਆਂ, ਸਾਂਝੀ ਸਾਡੀ ਛਾਂ ਵੀ, ਸਾਂਝੇ ਸਾਡੇ ਚੁੱਲ੍ਹੇ ਚੌਂਤੇ, ਸਾਂਝੇ ਸਾਡੇ ਘਰਾਂ ਨੀ, ਇਸ ਬਰੋਟੇ ਦੀ ਮਾਵਾਂ ਵਰਗੀ ਛਾਂ
ਨੀ, ਇਸ ਬਰੋਟੇ ਦੀ ਮਾਵਾਂ ਵਰਗੀ ਛਾਂ ਨੀ, ਇਸ ਬਰੋਟੇ ਦੀ ਮਾਵਾਂ ਵਰਗੀ ਛਾਂ ਨੀ, ਇਸ ਬਰੋਟੇ ਦੀ ਮਾਵਾਂ ਵਰਗੀ ਛਾਂ ਨੀ, ਇਸ ਬਰੋਟੇ ਦੀ ਮਾਵਾਂ।
ਤੇਰੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ,
ਤੈਨੂੰ ਮੋਗੇ ਦੀ ਮੰਡੀ 'ਚ ਆਵਾਂ।
ਆ ਕੀ ਹੋਇਆ? ਆਹ ਕੁੜੀਆਂ ਨੱਚਦੀਆਂ, ਤੂੰ ਨੱਚ ਆ ਜਾ। ਨਹੀਂ।
ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ ਪਟਿਆਲਾ ਬੱਲੇ ਬੱਲੇ, ਲੁਧਿਆਣੇ ਜੱਟੀ ਨੱਚੇ ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ ਪਟਿਆਲਾ ਖੜ ਖੜ ਵੇਖਦਾ।
ਝੱਟ ਦੇ ਨੌਕਰੀਆਂ ਨਚਾਉਣਾ ਕੁੜੀਆਂ ਕਰਦੀਆਂ ਕੂਣੀ।
ਬੜੀ ਮਰਾਜਣ ਤੂੰ ਮੇਰੀ ਨਣਦੇ ਤੂਣੀ ਤੂੰ, ਬੜੀ ਮਰਾਜਣ ਤੂੰ ਮੇਰੀ ਨਣਦੇ ਤੂਣੀ ਤੂੰ।
ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਜ ਲੱਗੇ
ਬਰਾਬਰ ਮੇਰੇ, ਅੱਜ ਲੱਗੇ ਪਤਾ ਨੀ ਤੂੰ ਅੱਜ ਬਰਾਬਰ ਮੇਰੇ, ਅੱਜ ਲੱਗੇ ਪਤਾ ਤੂੰ ਅੱਜ ਬਰਾਬਰ ਮੇਰੇ।
ਮੈਂ ਤਾਂ ਕੰਮ ਬਥੇਰਾ ਤੇਰੀ ਮਾਂ ਮੇਰੇ ਨਾਲ ਲੜਦੀ, ਗੱਲਾਂ ਦੱਸੂ ਕੱਲੇ ਨੂੰ।
ਉਹ ਬੇਟੇ ਪਰਲੇ ਪਾਸੇ
ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ
ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਪਰੇਸ਼ਾਨੀਆਂ ਦੂਰ ਨੀ ਕਰਕੇ ਜੀ ਪਿਆਰ ਦੇ ਗਾਈਏ। ਨੀ ਲੰਮੀ ਹੇਕ ਦੀ ਪਾ ਕੇ ਬੋਲੀ, ਲੰਮੀ ਹੇਕ ਦੀ ਪਾ ਕੇ ਬੋਲੀ, ਉੱਪਰੋਂ ਪਈ ਪਟਾਈਏ। ਤੀਆਂ ਸੋਹਣ ਦੀਆਂ, ਨੱਚ ਧਮਾਲਾਂ ਪਾਈਏ। ਤੀਆਂ ਸੋਹਣ ਦੀਆਂ, ਨੱਚ ਧਮਾਲਾਂ ਪਾਈਏ। ਤੀਆਂ ਸੋਹਣ ਦੀਆਂ, ਨੱਚ ਧਮਾਲਾਂ ਪਾਈਏ। ਤੀਆਂ ਸੋਹਣ ਦੀਆਂ, ਨੱਚ ਧਮਾਲਾਂ ਪਾਈਏ।
ਦੋ ਭਾਈ ਕੰਮ ਕਰਦੇ, ਮੈਂ ਤਾਂ ਇਹਨਾਂ ਕੰਮਾਂ ਲਈ ਨਾ ਵੇ ਕਿਤੋਂ ਦਾ ਕੋਚ ਛੱਡਿਆ, ਨਾ ਵੇ ਕਿਤੋਂ ਦੀ ਛੱਡੀ ਕੌਡੀ। ਫਿਰਦਾ ਪਰ ਅਕੇਲਾ, ਰੂਹ ਨੂੰ ਖੁਸ਼ ਕਰ ਲੋ,
ਦੋ ਘੜੀਆਂ ਦਾ ਮੇਲਾ, ਰੂਹ ਨੂੰ ਖੁਸ਼ ਕਰ ਲੋ। ਦੋ ਘੜੀਆਂ ਦਾ ਮੇਲਾ, ਰੂਹ ਨੂੰ ਖੁਸ਼ ਕਰ ਲੋ। ਦੋ ਘੜੀਆਂ ਦਾ ਮੇਲਾ, ਰੂਹ ਨੂੰ ਖੁਸ਼ ਕਰ ਲੋ। ਦੋ ਘੜੀਆਂ ਦਾ ਮੇਲਾ, ਰੂਹ ਨੂੰ ਖੁਸ਼ ਕਰ ਲੋ।
ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ। ਨੀ ਕੀ ਕੀ ਕਰਦਾ?
ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ।
ਮਾਹੀਏ ਤਾਂ ਕੁੰਡਾਂ ਤੇ ਬਹਿੰਦੇ, ਹੋਰਾਂ ਦੇ ਮਾਹੀਏ ਤਾਂ ਕੁੰਡਾਂ ਤੇ ਬਹਿੰਦੇ।
ਮੇਰਾ ਮਾਹੀਆ ਟੋਭੇ।
ਮੈਂ ਪੁੱਛਿਆ ਭਾਈ ਜੀ ਕਿੱਧਰ ਗਈ, ਮੈਂ ਪੁੱਛਿਆ ਜੇਠ ਜੀ ਕਿੱਧਰ ਗਈ, ਮੈਨੂੰ ਕਹਿੰਦਾ ਕੋਕੋ ਲੈ ਗਈ। ਮੈਂ ਪੁੱਛਿਆ ਜੇਠ ਜੀ ਕਿੱਧਰ ਗਈ, ਮੈਨੂੰ ਕਹਿੰਦਾ ਕੋਕੋ ਲੈ ਗਈ। ਮੈਂ ਪੁੱਛਿਆ ਜੇਠ ਜੀ ਕਿੱਧਰ ਗਈ, ਮੈਨੂੰ ਕਹਿੰਦਾ ਕੋਕੋ ਲੈ ਗਈ। ਮੈਂ ਪੁੱਛਿਆ ਜੇਠ ਜੀ ਕਿੱਧਰ ਗਈ, ਮੈਨੂੰ ਕਹਿੰਦਾ ਕੋਕੋ ਲੈ ਗਈ।
ਊਠਾਂ ਵਾਲਿਆਂ ਨੇ ਊਠ ਲੱਦੇ ਨੇ ਬਠਿੰਡੇ ਨੂੰ, ਊਠਾਂ ਵਾਲਿਆਂ ਨੇ ਊਠ ਲੱਦੇ ਨੇ ਬਠਿੰਡੇ ਨੂੰ। ਮੈਂ ਨੀ ਸਹੁਰੇ ਜਾਣਾ,
ਸਾਬਣ ਲਾਉਂਦਾ ਨੀ ਪਿੰਡੇ ਨੂੰ। ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ। ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ। ਟਾਈਮ ਗੱਡੀ ਦਾ ਹੋਣ ਲੱਗਿਆ ਨੀ, ਜੇਠ ਮਾਰ ਕੇ ਦਰੱਤੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦਰੱਤੜਾ ਰੋਣ ਲੱਗਿਆ ਨੀ, ਜੇਠ ਮਾਰ
ਹਾਂਜੀ ਭੈਣ ਜੀ, ਕੀ ਨਾਮ ਆਪਣਾ?
ਹਾਂਜੀ ਵੀ, ਮੇਰਾ ਨਾਮ ਅਮਰਦੀਪ ਹੈ।
ਨੇੜੇ ਕਰ ਲਓ।
ਮੇਰਾ ਨਾਮ ਅਮਰਦੀਪ ਹੈ ਤੇ ਇਹ ਸਾਰੀਆਂ ਸਾਡੇ ਅਮਨ ਨਗਰ ਦੀਆਂ ਕੁੜੀਆਂ ਫਰੀਦਕੋਟ ਦੀਆਂ। ਸਾਰਾ ਸਾਲ ਸਾਨੂੰ ਇਸ ਦਿਨ ਦੀ ਬਹੁਤ ਉਡੀਕ ਰਹਿੰਦੀ ਹੈ ਤੇ ਅਸੀਂ ਪੁਰਾਣੇ ਰੀਤੀ ਮੁਤਾਬਕ ਇੱਕ ਦਿਨ ਨਹੀਂ ਤੀਆਂ ਲਾਉਂਦੀਆਂ, ਅਸੀਂ ਤੀਜ ਵਾਲੇ ਦਿਨ ਲਾ ਕੇ ਤੇ ਪੁੰਨਿਆਂ ਨੂੰ ਬੱਲੋ ਪਾਉਂਦੇ ਹਾਂ। ਕੱਲ੍ਹ ਕਿਉਂਕਿ ਰੱਖੜੀ ਸੀ, ਇਸ ਕਰਕੇ ਸਭ ਭੈਣਾਂ ਰੱਖੜੀ ਬੰਨ੍ਹਣ ਗਈਆਂ ਹੋਈਆਂ ਸੀ, ਇਸ ਕਰਕੇ ਜਿਹੜਾ ਪ੍ਰੋਗਰਾਮ ਹੈ ਉਹ ਅੱਜ ਦੇ ਦਿਨ 'ਤੇ ਰੱਖਿਆ ਗਿਆ। ਇੱਥੇ ਆ ਕੇ ਸਾਰੀਆਂ ਆਪਦੇ ਗੁੱਭ ਗੁਬਾਟ ਕੱਢਦੀਆਂ, ਕਿਉਂਕਿ ਬਹੁਤ ਕੁੜੀਆਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਘਰੇ ਗੁੱਭ ਗੁਬਾਟ ਕੱਢਣ ਦਾ ਮੌਕਾ ਨਹੀਂ ਮਿਲਦਾ, ਆਪਦੇ ਦਿਲ ਦੇ ਅਰਮਾਨ ਨਹੀਂ ਕੱਢ ਸਕਦੀਆਂ। ਕੋਈ ਸੱਸ ਤੋਂ ਡਰਦੀ ਆ, ਕੋਈ ਨਨਾਣ ਤੋਂ ਡਰਦੀ ਆ, ਤੇ ਇੱਥੇ ਆ ਕੇ ਫਿਰ ਉਹ ਆਪਦੀਆਂ ਸੱਸਾਂ ਦੀਆਂ ਬੋਲੀਆਂ ਪਾ ਕੇ, ਨਨਾਣਾਂ ਦੀਆਂ ਬੋਲੀਆਂ ਪਾ ਕੇ ਆਪਦਾ ਜਿਹੜਾ ਗੁੱਸਾ ਉਹ ਕੱਢ ਲੈਂਦੀਆਂ। ਅੱਛਾ, ਕਈ ਵਾਰੀ ਘਰ ਵਾਲੇ ਦੀ ਵੀ ਚੁਗਲੀ ਕਰਨ ਨੂੰ ਜੀ ਕਰਦਾ, ਉਹ ਵੀ ਇੱਥੇ ਆ ਕੇ ਕਰ ਲੈਂਦੀਆਂ। ਤੇ ਇਸ ਕਰਕੇ ਮੈਂ ਸੋਚਦੀ ਹਾਂ ਜਿਹੜਾ ਸਾਡਾ ਅਮਨ ਨਗਰ ਦਾ ਪਾਰਕ ਹੈ ਇਹ ਬਹੁਤ ਹੀ ਕਰਮਾਂ ਵਾਲਾ, ਕਿਉਂਕਿ ਇਹਨੇ ਸਾਡੇ ਬਹੁਤ ਲੇਡੀਜ਼ ਦਾ ਡਿਪਰੈਸ਼ਨ ਦੂਰ ਕੀਤਾ। ਕਿਉਂਕਿ ਸ਼ਾਮ ਨੂੰ ਆਉਂਦੀਆਂ ਸਾਰੀਆਂ, ਹੱਸਦੀਆਂ, ਖੇਡਦੀਆਂ ਤੇ ਸਵੇਰੇ ਫਟਾਫਟ ਕੰਮ ਕਰਕੇ, ਦਾਲ ਸਬਜ਼ੀ ਬਣਾ ਕੇ, ਸਾਰਾ ਕੰਮ ਕਰਕੇ ਤੇ ਉਹ ਅਮਨ ਨਗਰ ਦੇ ਪਾਰਕ 'ਚ ਆ ਜਾਂਦੀਆਂ। ਤੇ ਹਾਂ, ਇਹਦੇ ਵਿੱਚ ਮੈਂ ਇਹ ਸੋਚਦੀ ਹਾਂ ਵੀ ਸਾਡੇ ਅਮਨ ਨਗਰ ਦੇ ਜਿਹੜੇ ਗੱਭਰੂ ਆ ਜਾਂ ਜਿਹੜੇ ਬਜ਼ੁਰਗ ਆ ਜਾਂ ਜਿੰਨੇ ਵੀ ਹੈਗੇ, ਉਹ ਸਾਡਾ ਪੂਰਾ ਸਾਥ ਦਿੰਦੇ ਆ। ਕੋਈ ਨਹੀਂ ਕਹਿੰਦਾ ਕਿ ਤੀਆਂ ਤੇ ਨਹੀਂ ਜਾਣਾ, ਉਹ ਕਹਿੰਦੇ 7 ਵੱਜ ਗਏ, ਜਾ ਵੜੋ। ਇਸ ਕਰਕੇ ਸਾਡੇ ਜਿਹੜੇ ਬੰਦੇ ਆ, ਅਮਨ ਨਗਰ ਦੇ ਬੰਦੇ ਆ, ਜਿਹੜੇ ਆਦਮੀ ਆ, ਜਿਹੜੇ ਨੌਜਵਾਨ ਆ, ਇਹ ਸਾਰੇ ਹੀ ਸਾਡਾ ਬਹੁਤ ਸਾਥ ਦਿੰਦੇ ਆ ਤੇ ਅਸੀਂ ਸਾਰੀਆਂ ਭੈਣਾਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀਆਂ ਤੇ ਆ ਵੀਰ ਦਾ ਵੀ ਧੰਨਵਾਦ ਕਰਦੀਆਂ ਜਿਹੜਾ ਮੌਕੇ ਤੇ ਆਇਆ ਤੇ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ।
ਤੇ ਨਵੀਂ ਜਨਰੇਸ਼ਨ ਨੂੰ ਕੀ ਸੁਨੇਹਾ ਦਿਓਗੇ?
ਨਵੀਂ ਜਨਰੇਸ਼ਨ ਨੂੰ ਅਸੀਂ ਇਹ ਸੁਨੇਹਾ ਦਿੰਦੇ ਆ ਕਿ ਜੇ ਉਹ ਇਹ ਗੱਲਾਂ 'ਚ ਨਾ ਆਏ ਤਾਂ ਇਹ ਸੱਭਿਆਚਾਰ ਹੌਲੀ ਹੌਲੀ ਖਤਮ ਹੋ ਜਾਊਗਾ, ਕਿਉਂਕਿ ਗੱਲਾਂ ਕਰਨੀਆਂ, ਗੱਲਾਂ 'ਚੋਂ ਗੱਲਾਂ ਕੱਢਣੀਆਂ, ਇਹ ਜਿਹੜੀਆਂ ਇਹ ਜਦੋਂ ਅਸੀਂ ਇਕੱਠੇ ਮਿਲ ਬੈਠਦੇ ਹਾਂ ਉਦੋਂ ਹੀ ਆਉਂਦੀਆਂ। ਘਰਾਂ 'ਚ ਬਹਿ ਕੇ ਕਿਤਾਬੀ ਗੱਲਾਂ ਕਰਨੀਆਂ ਹੋਰ ਹੁੰਦੀਆਂ, ਕਿਤਾਬਾਂ ਪੜ੍ਹਨੀਆਂ ਹੋਰ ਗੱਲਾਂ, ਪਰ ਇਹ ਸਾਡੀਆਂ ਬੁੜੀਆਂ ਦੀਆਂ ਥੜੀਆਂ, ਇਹ ਥੜੀਆਂ ਦੀਆਂ ਵੀ 4 ਕਲਾਸਾਂ ਬੱਚਿਆਂ ਨੂੰ ਪੜ੍ਹਨੀਆਂ ਚਾਹੀਦੀਆਂ ਤੇ ਇਹ ਜ਼ਿੰਦਗੀ ਦੇ ਜਿਉਣ ਸਿੱਖਣੇ ਚਾਹੀਦਾ ਤਰੀਕੇ। Thank you ਜੀ।
ਸਾਹਮਣੇ ਦੇਖੋ ਸਾਰੇ ਜਾਣੇ।
ਨੀ ਚਰਖੇ ਦੀ ਕੂਕ ਸੁਣ ਕੇ ਜੋਗੀ ਉਤਰ ਪਹਾੜੋਂ ਆਏ, ਚਰਖੇ ਦੀ
ਸੁਣ ਕੇ ਜੋਗੀ ਉੱਤਰ ਪਹਾੜੋਂ ਆਏ, ਨੀ ਚਰਖੇ ਦੀ ਕੂਕ ਸੁਣ ਕੇ ਜੋਗੀ ਉੱਤਰ ਪਹਾੜੋਂ ਆਏ, ਨੀ ਚਰਖੇ ਦੀ ਕੂਕ ਸੁਣ ਕੇ।
ਦੋਹੇ ਭੈਣਾਂ ਨੱਚਣ ਲੱਗੀਆਂ ਗੁੱਡੀ ਨਾ ਗੁੱਡੀ ਜੋੜ ਕੇ।
ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ?
ਹੁਣ ਕਿਉਂ
ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ?